ਲਓ ਵੀ ਦੋਸਤੋ, ਸੁਖਵੀਰ ਸਿੰਘ ਉਰਫ ਸਹਿਜ ਤੇ ਡੇਹਲੋਂ ਵਾਲਿਆਂ ਦਾ ਅੱਜ ਕੈਨੇਡਾ 'ਚ ਅਸੀਂ ਐਡਮਿੰਟਨ 'ਚ ਜਨਮ ਦਿਨ ਮਨਾ ਰਹੇ ਹਾਂ। ਤੇ ਜਨਮ ਦਿਨ ਕਿੰਨਵਾਂ ਜੀ?
ਇਹੀ 28ਵਾਂ ਹੀ।
ਇਹ ਵੈਸੇ ਜੇ ਚੱਕ ਜੀ ਕਰਦੇ ਆ, ਪਤਾ ਇਹਨਾਂ ਨੂੰ ਵੀ ਨਹੀਂ। ਤੇ 28ਵਾਂ ਦੇ ਆ, 28ਵਾਂ ਜਨਮ ਦਿਨ ਆ। ਤੇ ਵਾਹਿਗੁਰੂ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ ਤੇ ਬਹੁਤ ਕੁਝ ਕਰਨ ਵਾਲਾ ਇਹਨਾਂ 'ਚ ਛੁਪਿਆ ਬਹੁਤ ਕੁਝ ਆ। ਤੇ ਹੌਲੀ ਹੌਲੀ ਅੱਗੇ ਆਉਣਗੇ ਤੇ ਮਿਹਨਤ ਬਹੁਤ ਕਰ ਰਹੇ ਆ। ਤੇ ਸਟਰਗਲ ਜਦੋਂ ਕਰਾਂਗੇ ਅਸੀਂ ਤੇ ਉਦੋਂ ਬਹੁਤ ਕੁਝ ਪਾ ਲੈਂਦੇ ਆ। ਤੇ ਹੁਣ ਇਹਨਾਂ ਦਾ ਅਸੀਂ ਕੇਕ ਕੱਟ ਰਹੇ ਆ ਜੀ। ਤੇ ਆਹ ਸਾਡੇ ਪਹਿਲਾਂ ਤਿਆਰ ਹੀ ਆ ਸਾਡੀ ਇਧਰੋਂ ਰਹਿਮਤ ਤਾਂ, ਇਹ ਤਾਂ ਪਹਿਲਾਂ ਪਹਿਲਾਂ ਦਾਅ ਲਾਈ ਜਾਂਦੀ ਹੈ, ਵਿੱਚੋਂ ਦਵਾ ਦਵ ਚੀਜ਼ ਕੱਢ ਲੈਂਦੀ ਹੈ। ਠੀਕ ਹੈ ਜੀ, ਔਰ ਰਹਿਮਤ ਨੇ ਤਾਂ ਬਣਾਤਾ ਉਧਰੋਂ। ਆਓ ਬਈ ਤੁਸੀਂ ਹੁਣ। ਲਓ ਵੀ ਹੁਣ ਸਹਿਜ ਆਪਦਾ ਕੇਕ ਕੱਟ ਰਿਹਾ ਜਨਮ ਦਿਨ ਦਾ। ਤੇ ਆ ਜਾਓ ਬਈ, ਇਹ ਸਹਿਜ ਆ ਡੇਹਲੋਂ ਵਾਲਾ। ਤੇ ਸਾਡੀਆਂ ਜਿਹੜੀਆਂ ਗੂੜ੍ਹੀਆਂ ਰਿਸ਼ਤੇਦਾਰੀਆਂ, ਸਾਂਝਾਂ ਸਾਡੀਆਂ, ਇਹ ਮੇਰਾ ਭਾਣਜਾ ਜੋਬਨ ਕੋਟਕਪੂਰੇ ਵਾਲਾ ਤੇ ਸਾਡੀ ਨੂੰਹ ਰਾਣੀ ਹੈ ਤੇ ਨੂੰਹ ਰਾਣੀ ਦਾ ਬ੍ਰਦਰ ਆ ਜਾਣੀ ਇਹ ਸਹਿਜ ਆ ਡੇਹਲੋਂ ਵਾਲਾ। ਤੇ ਕੋਟਕਪੂਰਾ ਤੁਹਾਨੂੰ ਪਹਿਲਾਂ ਹੀ ਪਤਾ ਵੀ ਮਸ਼ਹੂਰ ਬਹੁਤ ਆ, ਪੰਮੇ ਕਰਕੇ ਵੀ ਆ ਤੇ ਹੋਰ ਵੀ ਕਾਰਨਾਂ ਕਰਕੇ ਆ। ਮੈਂ ਪੰਮਾ ਬੋਲਦਾ ਉਹਦੇ ਕਰਕੇ ਵੀ ਆ। ਤੇ ਇਹਨਾਂ ਨੇ ਵੀ ਇੱਥੇ ਧੱਕ ਤਕੜੀ ਪਾਈ ਆ, ਕੋਟਕਪੂਰੇ ਤੋਂ ਆ ਕੇ ਕੈਨੇਡਾ 'ਚ, ਯਾਨੀ ਐਡਮਿੰਟਨ 'ਚ ਤੇ ਸਰੀ ਤੋਂ ਲੈ ਕੇ ਵੱਖ-ਵੱਖ ਜਿਹੜੇ ਸੂਬਿਆਂ 'ਚ। ਲਓ ਜੀ, ਕੱਟੋ ਕੇਕ ਜੀ।
Happy birthday to you. Happy birthday to you.
Happy birthday to you.
ਲਓ ਜੀ ਕੇਕ।
Birthday to you.
Happy birthday.
ਖਾਣਾ ਮੈਂ ਤੂੰ ਸੀ ਪਹਿਲਾਂ।
ਇਹਨੂੰ ਖਵਾਓ ਬਈ ਸਹਿਜ ਨੂੰ।
ਨੂੰ ਬੇਬੀ, ਨੂੰ ਬੇਬੀ, ਆ ਲਓ।
ਨੂੰ ਬੇਬੀ ਨੂੰ ਖਵਾਉਂਗਾ ਮੈਂ ਤਾਂ।
ਮਾਮੇ ਨੂੰ ਖਵਾ ਲਓ ਚੂਚੂ ਪੁੱਤ, ਮਾਮੇ ਦਾ ਹੈਪੀ ਬਰਥਡੇ ਸੀ। ਮਾਮਾ ਆ ਲੈ, ਮਾਮਾ ਚੂਚੂ ਖਾ ਲਾ। ਹਾਈ, ਹਾਂ।
ਲਓ ਵੀ ਰੂਹ ਨੇ ਸਾਡੀ ਰੂਹ ਆ। ਮੋਮ ਕੀ ਗੁੜੀਆ ਵੇਖੋ ਤੁਸੀਂ। ਲਓ ਵੀ ਮਾਮੇ ਭਾਣਜੀ ਦਾ ਪਿਆਰ ਆ ਜਿਹੜਾ। ਤੇ
ਖਾ ਲਓ ਪੁੱਤ, ਖਾ ਲਓ, ਖਾ ਲਓ, ਖਾ ਲਓ।
ਇੱਧਰ ਸਾਡੀ ਰਹਿਮਤ ਆ, ਇਹ ਦਾਅ ਲਾਉਣ ਨੂੰ ਫਿਰਦੀ ਆ, ਪਹਿਲਾਂ ਕੁਛ ਲਾ ਗਈ। ਹਾਂ। ਤੇ ਇਹਨੂੰ ਵੀ ਨੇੜੇ ਕਰ ਦਿਓ ਬਈ, ਤੇ ਰਹਿਮਤ ਨੂੰ ਵੀ ਨੇੜੇ ਕਰ ਦਿਓ, ਫੇਰ ਹੀ ਆਪਣੇ ਤੇ ਰਹਿਮਤਾਂ ਆਉਣਗੀਆਂ।
ਬਿਲਕੁਲ ਜੀ, ਬਿਲਕੁਲ।
ਹੈਂ?
ਹਾਂ। ਕਿਉਂ ਮਾਮਾ, ਜੇ ਰੂਹ ਖੁਸ਼ ਹੋਊਗੀ ਤਾਂ ਰਹਿਮਤਾਂ ਆਉਣਗੀਆਂ।
ਹਾਂ, ਰੂਹ ਖੁਸ਼ ਹੋਊ ਤਾਂ ਰਹਿਮਤਾਂ ਆਉਣਗੀਆਂ। ਰੂਹ ਖੁਸ਼ ਆ ਤੇ ਸਾਡੇ ਤੇ ਰਹਿਮਤਾਂ ਦੀ ਵਿਸਾਰ ਹੋ ਰਹੀ ਹੈ, ਹਨਾ? ਹੈਂ ਰੂਹ?
ਰਹਿਮਤ ਯੰਮੀ।
ਇਹ ਰੂਹ ਸਾਡੀ ਖੁਸ਼ ਹੈ। ਲਓ ਬਈ।
ਹਾਂ।
ਲੈ ਤੂੰ ਵੀ ਲਾ ਵੀ।
ਆ ਲੈ ਤੂੰ ਆ ਵਰਤ ਲੈ। ਹਾਂ।
ਲਿਆ, ਤੂੰ ਜਾ ਮਾੜੀ ਨੇੜੇ, ਮੈਂ ਰੂਹ ਨੂੰ ਚੱਕ ਲਾ, ਮੈਂ ਸਿਮਰੀ ਵਾਲਾ ਫੋਨ ਚੱਕਦਾ।
ਮੈਂ ਆਪ ਹੀ।
ਲਓ ਵੀ, ਕੈਮਰੇ ਦੇ ਪਿਛਲੇ ਪਾਸੇ ਵੀ ਹੁੰਦੇ ਆ ਕੁਝ ਕਲਾਕਾਰ।
ਹਾਂ।
ਤੇ ਉਹ ਕੈਮਰੇ ਅੱਗੇ ਨਹੀਂ ਆ ਸਕਦੇ ਹੁੰਦੇ। ਮੈਂ ਅੱਗੇ ਆਉਂਗਾ ਅਜੇ, ਤੇ ਅੱਗੇ ਮੈਂ ਵੀ ਨਹੀਂ ਆਇਆ ਅਜੇ, ਕਿਉਂਕਿ ਮੈਨੂੰ ਤਾਂ ਵੈਸੇ ਹੀ ਹਮੇਸ਼ਾ ਕੈਮਰੇ ਦੇ ਬੈਕ ਤੇ ਹੀ ਰੱਖਿਆ ਹੁਣ ਤੱਕ, ਪੱਤਰਕਾਰੀ 'ਚ ਵੀ ਰੱਖਿਆ ਤੇ ਫੋਟੋਗ੍ਰਾਫੀ 'ਚ ਵੀ ਰੱਖਿਆ। ਇਹ ਸਾਡੀ ਵੀ ਵੱਡੀ ਘਾਲਣਾ ਤੇ
ਮਾਮੀ ਚੱਕ ਦੇ ਫੱਟੇ।
ਚੱਕ ਦੇ, ਚੱਕ ਦੇ, ਚੱਕ ਦੇ।
ਲੈ ਲੈ ਪੁੱਤ, ਲੈ ਲੈ, ਲੈ ਲੈ, ਲੈ ਲੈ।
ਆਜੋ ਬਾਈ।
ਮਾਮਾ ਜਾਓ, ਮੈਂ ਫੜਦਾ ਕੈਮਰਾ।
ਖੜ ਜਾ ਉਧਰ, ਸੁਖਦੀਪ ਨੂੰ ਜਾ।
ਜਾ ਭੱਜ ਜਾ। ਉਹ ਨਾਨੀ, ਸਤਿ ਸ੍ਰੀ ਅਕਾਲ। ਨਾਨੀ ਕਿੱਦਾਂ?
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਨਾਨੀ, ਮੁਬਾਰਕਾਂ, ਮੁੰਡੇ ਦਾ ਜਨਮ ਦਿਨ ਆ ਗਿਆ।
ਇੱਧਰ ਰੁਕ ਜਾਓ।
ਲਓ ਜੀ, ਇਹਨੇ ਖਾ ਲਈ।
ਹੋਰ।
ਲਓ ਜੀ, ਆ ਲੈ ਆ।
ਡੈਡੀ ਨੂੰ ਵੀ ਮੁਬਾਰਕਾਂ ਬਹੁਤ ਬਹੁਤ। ਡੈਡੀ, ਸਤਿ ਸ਼੍ਰੀ ਅਕਾਲ ਜੀ।
ਨਹੀਂ ਬਈ।
ਮੁਬਾਰਕਾਂ ਜੀ ਬਹੁਤ ਬਹੁਤ। ਹਾਂਜੀ, ਹਾਂਜੀ।
ਆਜੋ ਬਾਈ।
ਮਾਮਾ ਜੀ, ਲਿਆਓ, ਫੜਾਓ ਕੈਮਰਾ।
ਲੈ ਮੈਂ ਵੀ ਆਉਣਾ।
ਕੋਈ ਨਾ, ਕੋਈ।
ਹਾਂ ਤਾਂ ਚਲੋ, ਮਾਮਾ ਜੀ ਵੀ ਪਹੁੰਚ ਗਏ।
ਇਹ ਸਾਡਾ ਸਹਿਜ ਆ ਗਿਆ।
ਹਾਂਜੀ, ਬਿਲਕੁਲ।
ਕਲਾਵਾਨ ਬੰਦਾ, ਇਹਦੇ 'ਚ ਕਲਾ ਬਹੁਤ ਛੁਪੀ ਆ। ਮੈਂ ਦੱਸਣਾ ਚਾਹੁੰਦਾ ਵੀ ਸਹਿਜ 'ਚ ਕਲਾ ਬਹੁਤ ਤਕੜੀ ਆ।
ਬਿਲਕੁਲ ਜੀ।
ਗੀਤ ਇਹ ਲਿਖਦੇ ਵਧੀਆ, ਤੁਕਬੰਦੀ ਵੀ ਕਰ ਲੈਂਦੇ ਆ।
ਬਿਲਕੁਲ।
ਤੇ ਅਜੇ ਥੋੜਾ ਜਿਹਾ ਵਜਨ ਦਾ ਫਰਕ ਆ, ਇਹਨੂੰ ਵਜਨ ਪੂਰਾ ਕਰਨਾ ਇਹ ਤੋਂ ਬਾਅਦ।
ਵਜਨ ਪੂਰਾ ਕਰਨਾ।
ਅਗਲੀ ਵਾਰ ਜਦੋਂ ਮੁਲਾਕਾਤ ਹੋਊ ਨਾ ਤੁਹਾਨੂੰ, ਅਸੀਂ ਵੀਡੀਓ ਰਾਹੀਂ ਤੇ ਗੱਲਬਾਤ ਵੀ ਕਰਾਵਾਂਗੇ, ਉਦੋਂ ਇਹਦਾ ਰੂਪ ਹੋਰ ਹੋਊਗਾ।
ਤਕੜੀ ਬਿਲਕੁਲ ਜੀ, ਤੱਕੜੀ ਲੈ ਕੇ ਦੇ ਦੇਣੀ ਆ।
ਕਰ ਦੇਣਾ ਅਗਲੀ ਵਾਰ। ਤੱਕੜੀ ਲੈ ਅਸੀਂ ਤੇ ਅੱਜ ਦੱਸਤਾ ਇਹਨੂੰ ਵੀ ਜਿਹੜਾ ਮੁਹੱਬਤ ਦਾ ਪੈਮਾਨਾ ਹੁੰਦਾ, ਉਹ ਤਾਂ ਬਣਿਆ ਨਹੀਂ ਹੁਣ ਤੱਕ।
ਹਾਂ, ਹਾਂ, ਹਾਂ। ਸਹੀ ਗੱਲ ਹੈ, ਸਹੀ ਗੱਲ ਹੈ।
ਨਾ ਸਮੁੰਦਰਾਂ ਚੋਂ ਪਾਣੀ ਕਿਸੇ ਨੇ ਹੋ ਗਿਆ।
ਨਾ, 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 ਨਾ।
ਇਹ ਕਲਾ ਜਿਹੜੀ ਇਹਦੇ ਚ, ਇਹ ਬਹੁਤ ਵਧੀਆ। ਤੇ ਲਓ ਜੀ, ਹੁਣ ਅਸੀਂ ਇਹ
ਨਿੱਘਾ ਮਾਣ ਬਖਸ਼ੇ।
ਹਾਂ, ਨਿਮਾਣੇ ਨੂੰ ਮਾਣ ਬਖਸ਼ਤਾ, ਦੇਖ ਲਓ।
ਇੱਕ ਫੋਟੋ ਹੁੰਦੀ ਆ ਨਾਲ ਇਹਦੇ।
ਅੱਛਾ, ਫੋਟੋ ਵੀ ਹੁੰਦੀ ਆ।
ਇੱਧਰ ਫੜਾ।
ਇੱਕ ਮਿੰਟ ਮਾਮਾ।
ਹੁਣ ਤਾਂ ਸੁਖਦੀਪ ਨੂੰ ਫੜਾ ਹੀ ਨਹੀਂ।
ਆ ਲੈ, ਆ ਫੜੋ, ਆ ਫੜੋ।
ਮੈਂ ਦੋ ਕੰਮ ਕਰ, ਤੁਹਾਨੂੰ ਸਾਰਿਆਂ ਦੇ ਫੋਟੋ ਵੀ ਆ, ਤੁਹਾਨੂੰ ਪਤਾ ਨਹੀਂ। ਹਾਂ।
ਵੀਡੀਓ ਫੋਟੋ।
ਮੈਂ ਦੋ ਕੰਮ ਇਹਦੇ ਤੇ ਕਰੇ ਵੇ ਆ।
ਹੋ ਜਾਂਦੇ ਆ।
ਲਓ ਵੀ, ਇੱਥੇ ਹੀ ਰੱਖ ਲਓ।
ਇੱਥੇ ਹੀ ਰੱਖ ਲਓ ਮਾਮਾ, ਇੱਥੇ ਹੀ ਰੱਖ। ਇੱਕ ਮਿੰਟ ਮੰਮੀ।
ਬਾਹਲਾ ਟੱਡ।
ਹਾਂ।
ਜੇ ਫੋਟੋ ਖਿਚਾਉਣੀ ਆ ਫੇਰ ਟੱਡ ਨਾ, ਤੇ ਜੇ ਊਂ ਆ ਤਾਂ ਮੈਂ ਚਲੋ। ਠੀਕ ਹੈ, ਹੁਣ ਮੈਨੂੰ ਵੀ ਉਹ ਕਰਨਾ।
ਹਾਂਜੀ, ਹਾਂਜੀ।
ਸਹੀ ਆ। ਹਾਂਜੀ, ਮੰਮੀ, ਇਹ ਮੇਰੇ ਮਾਮਾ ਜੀ ਹੈ। ਹਾਂ, ਮੰਮੀ ਦੇ ਤਾਏ ਦਾ ਬੇਟਾ ਹੈ।
ਲਓ ਜੀ।
ਰਹਿਮਤ ਦੇ ਨਾਨਾ ਨਾਨੀ। ਰਹਿਮਤ ਦਾ ਨਾਨਾ, ਰਹਿਮਤ ਦੀ ਨਾਨੀ।
ਨਾਨਾ ਹਾਂ, ਨਾਨੀ ਜਾ ਬਈ, ਨਾਨੀ ਜਾ, ਹਾਂ।
ਉਰੇ ਆ ਜਾ। ਰਹਿਮਤ ਦੀ ਨਾਨੀ ਨਹੀਂ ਆਈ।
ਹਾਂ, ਤੂੰ ਖੜ ਸਹਿਜੇ ਵਿਚਾਲੇ, ਸਹਿਜੇ ਵਿਚਾਲੇ ਖੜ।
ਤੂੰ ਵੀ ਆ ਉਰੇ। ਨਾਨਕ ਲੈ ਕੇ
ਸਤਿ ਸ੍ਰੀ ਅਕਾਲ, ਸਾਰੇ ਪਰਿਵਾਰ ਨੂੰ ਵਧਾਈਆਂ ਜੀ।
ਲਓ ਭਾਈ, ਜਿਉਂਦੇ ਵਸਦੇ ਰਹੋ, ਮਾਲਕ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ।
ਤੁਹਾਡਾ ਕੈਮਰਾ ਵੀ
ਸਾਡੇ ਬੱਚਿਆਂ ਦੀਆਂ ਲੰਮੀਆਂ ਉਮਰਾਂ ਦੇਵੇ।
ਆ ਲਓ ਜੀ।
ਉਹ ਸਤਿ ਸ਼੍ਰੀ ਅਕਾਲ ਜੀ।
ਦਿਓਣ ਆਪਣਾ ਆਹਮੋ ਸਾਹਮਣੇ ਘਰ ਆ ਮੰਮੀ।
ਸਾਡੇ ਬੱਚੇ ਆ ਜੀ, ਵੈਸੇ ਨਹੀਂ ਕੱਲਾ ਵੀ ਉਹ ਚਾਚੇ ਦੀ ਕੁੜੀ ਤੇ ਤਾਏ ਦੀ ਕੁੜੀ ਆਏ ਵਾਲੀ ਨਹੀਂ ਗੱਲ ਇਹ। ਇਹ ਸਾਡੇ ਅੱਜ ਭਾਂਜਾ ਤੇ ਸਾਡੇ ਬੱਚੇ ਹੀ ਆ ਇਹ।
ਬਿਲਕੁਲ।
ਤੇ ਅੱਜ ਬੱਚਿਆਂ ਕੋਲੇ ਅਸੀਂ ਮਿਲਣ ਆਏ ਆ। ਮੰਨ ਲਓ ਮੇਰਾ ਇਹ ਸਾਰਾ ਪਰਿਵਾਰ ਹੀ ਆ, ਤੇ ਤਾਂ ਕਰਕੇ ਅੱਜ ਖੁਸ਼ੀ ਦੀ ਗੱਲ ਆ ਵੀ ਸਹਿਜ ਨੂੰ ਅਸੀਂ ਅੱਜ ਇਹ ਖੁਸ਼ੀਆਂ ਦੇਣ ਆਏ ਆ ਵੀ ਇਹਦੀ ਮਾਲਕ ਪ੍ਰਮਾਤਮਾ ਲੰਬੀਆਂ ਉਮਰਾਂ ਦੇਵੇ, ਇਹਨੂੰ ਤਰੱਕੀ ਬਹੁਤ ਕਰੂਗਾ।
ਹਾਂਜੀ।
ਤਰੱਕੀ ਕਰਨ ਵਾਲਾ ਬੱਚਾ ਜੀ, ਥੋੜਾ ਜਿਹਾ ਛੁਪਿਆ ਜਿਹਾ ਬੈਠਾ, ਛੁਪਿਆ ਰੁਸਤਮ ਸੀ, ਅੱਜ ਇਹਨੂੰ ਕੱਢ ਲਿਆ ਸੀ ਇਹ ਤੋਂ ਬਾਅਦ।
ਹੀਰਾ ਪਛਾਣ ਲਿਆ।
ਹਾਂ।
ਹੀਰਾ ਪਛਾਣ ਲਿਆ, ਹਾਂ।
ਜੌਹਰੀ ਹੁੰਦਾ ਨਾ ਜਿਹੜਾ, ਉਹ ਹੀਰੇ ਦੀ ਕਦਰ ਜਾਣਦਾ ਹੁੰਦਾ, ਕਬਾੜੀਏ ਨੂੰ ਨਹੀਂ ਪਤਾ ਲੱਗਦਾ। ਤੇ ਅੱਜ ਅਸੀਂ ਇਹਨੂੰ ਜੌਹਰੀ ਨੇ ਮਤਲਬ ਇਹਦੀ ਕਦਰ ਪਛਾਣ ਲਈ ਆ।
ਕਰ ਦੇਣੀ।
ਤੇ ਕਿਉਂਕਿ ਮੈਂ ਵੀ ਲਿਖਦਾ ਲੁਖਦਾ ਬਹੁਤ ਆ ਤੇ ਇਹ ਵੀ ਲਿਖਦਾ, ਕਿਉਂਕਿ ਅੱਜ ਇਹਨੇ ਮੈਨੂੰ ਵੰਨਗੀ ਜੀ ਸੁਣਾਤੀ ਤੇ ਉਹ ਠੀਕ ਹੈ, ਮੰਨ ਲਓ ਹੋ ਜੂ ਸਾਰਾ ਕੁਝ।
ਹਾਂਜੀ।
ਤੇ ਤੁਹਾਨੂੰ ਮਿਲਦੇ ਰਹਾਂਗੇ। ਵਾਹਿਗੁਰੂ ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਬੱਚੇ ਨੂੰ ਵੀ ਤਰੱਕੀਆਂ ਦੇਵੇ। ਹਾਂ, ਬਹੁਤ ਧੰਨਵਾਦ।
ਠੀਕ ਹੈ।